ਸਤਿ ਸ਼੍ਰੀ ਅਕਾਲ ਸਾਥੀਓ, ਅੱਜ ਆਪਾਂ ਗੱਲ ਕਰਦੇ ਹਾਂ ਵੀ Dairy farm ਆਪਾਂ ਨੂੰ ਇੱਕ ਸਹਾਇਕ ਧੰਦੇ ਦੇ ਤੌਰ ਤੇ ਕਰਨਾ ਚਾਹੀਦਾ ਹੈ ਜਾਂ ਇੱਕ ਬਿਜ਼ਨਸ ਦੇ ਤੌਰ ਤੇ ਕਰਨਾ ਚਾਹੀਦਾ ਹੈ। ਇਹ ਡਿਪੈਂਡ ਕਰਦਾ ਹੈ ਤੁਹਾਡੀ ਸੋਚ ਤੇ ਵੀ ਆਪਣੀ ਸੋਚ ਕੀ ਹੈ, ਵੀ ਆਪਾਂ ਪਰਿਵਾਰ ਦੇ ਹਾਲਾਤ ਸੁਧਾਰਨੇ ਨੇ ਜਾਂ ਫਿਰ ਆਪਾਂ ਇੱਕ ਪੀੜ੍ਹੀ ਸੁਧਾਰਨੀ ਹੈ। ਦੇਖੋ, ਜੇ ਤਾਂ ਆਪਾਂ ਪਰਿਵਾਰ ਦੇ ਹਾਲਾਤ ਸੁਧਾਰਨ ਤੱਕ ਸੀਮਤ ਹਾਂ ਤਾਂ ਤਾਂ ਆਪਾਂ ਇਹਨੂੰ ਇੱਕ ਸਹਾਇਕ ਧੰਦੇ ਦੇ ਤੌਰ ਤੇ ਕਰ ਸਕਦੇ ਹਾਂ ਵੀ ਆਪਾਂ ਘਰ ਦੇ ਵਿੱਚ ਤਿੰਨ ਚਾਰ ਡੰਗਰ ਰੱਖੀਏ, ਦੁੱਧ ਪਾਈਏ, ਗੱਲ ਖਤਮ। ਤੇ ਜੇ ਆਪਾਂ ਸੋਚੀਏ ਵੀ ਆਪਾਂ ਇੱਕ ਪੀੜ੍ਹੀ ਸੁਧਾਰਨੀ ਹੈ ਤਾਂ ਆਪਾਂ ਨੂੰ ਉਹਦੇ ਵਾਸਤੇ ਥੋੜੀ ਜਿਹੀ ਮਿਹਨਤ ਜ਼ਿਆਦਾ ਕਰਨੀ ਪਊ। ਆਪਾਂ ਨੂੰ ਆਪਣੇ Dairy farm ਨੂੰ ਇੱਕ ਕਮਰਸ਼ੀਅਲ ਲੈਵਲ ਤੇ ਲੈ ਕੇ ਜਾਣਾ ਪਊਗਾ। ਕਮਰਸ਼ੀਅਲ ਲੈਵਲ ਤੇ ਲੈ ਕੇ ਜਾਣ ਵਾਸਤੇ ਆਪਾਂ ਨੂੰ ਉਹਨੂੰ ਐਜ਼ ਅ ਬਿਜ਼ਨਸ ਵਿਊ ਦੇ ਨਾਲ ਦੇਖਣਾ ਪਊਗਾ। ਹੁਣ ਸਹਾਇਕ ਧੰਦਾ ਤੇ ਬਿਜ਼ਨਸ ਵਿਊ ਦੇ ਵਿੱਚ ਫਰਕ ਕੀ ਹੈ? ਦੇਖੋ, ਤੁਸੀਂ ਘਰੇ ਕੰਮ ਕਰ ਰਹੇ ਹੋ ਤਾਂ ਤੁਸੀਂ ਧਾਰ ਵੀ ਆਪ ਚੋ ਰਹੇ ਹੋ, ਕੱਖ ਕੰਡਾ ਵੀ ਆਪ ਪਾ ਰਹੇ ਹੋ, ਕੰਮ ਸਾਰਾ ਆਪ ਕਰ ਰਹੇ ਹੋ, ਤਾਂ ਉਹਨੂੰ ਆਪਾਂ ਇੱਕ ਬਿਜ਼ਨਸ ਨਹੀਂ ਗਿਣ ਸਕਦੇ, ਉਹਨੂੰ ਆਪਾਂ ਇੱਕ self employment ਗਿਣ ਸਕਦੇ ਹਾਂ ਵੀ ਤੁਹਾਨੂੰ ਸਾਰਾ ਕੰਮ ਆਪ ਕਰਨਾ ਪੈ ਰਿਹਾ ਹੈ, ਵੀ ਜੇ ਤੁਸੀਂ ਕਿਤੇ ਬਾਹਰ ਜਾ ਰਹੇ ਹੋ ਤਾਂ ਤੁਹਾਡਾ ਉਹ ਕੰਮ ਰੁਕ ਗਿਆ। ਪਰ ਜੇ ਤੁਸੀਂ ਇਹਨੂੰ ਇੱਕ ਬਿਜ਼ਨਸ ਦੇ ਪਰਪਸ ਨਾਲ ਦੇਖੋ, ਜਿਵੇਂ ਹੁਣ ਮੈਂ ਵੀਡੀਓ ਬਣਾ ਰਿਹਾ, ਪਿੱਛੇ ਸਾਡਾ ਕੰਮ ਚੱਲ ਰਿਹਾ ਹੈ, ਕਲੀਅਰ ਹੈ ਜੀ ਗੱਲ? ਤਾਂ ਹੁਣ ਜੇ ਮੈਂ ਵੀਡੀਓ ਬਣਾ ਰਿਹਾ ਵੀ ਮੈਂ ਹੋਵਾਂ ਚਾਹੇ ਨਾ ਹੋਵਾਂ, ਮੇਰਾ ਕੰਮ ਚੱਲ ਰਿਹਾ ਹੈ, ਤਾਂ ਜੇ ਮੈਂ ਬਿਜ਼ਨਸ ਦੇ ਪਰਪਸ ਤੋਂ ਸੋਚਾਂ ਤਾਂ ਮੈਨੂੰ ਥੋੜੀ ਜਿਹੀ ਫਰੀਡਮ ਮਿਲਦੀ ਹੈ। ਫਰੀਡਮ ਇਨ ਦਾ ਸੈਂਸ ਵੀ ਕੋਈ ਕਿਸਾਨ ਮੇਲਾ ਹੈ, ਮੈਂ ਉੱਥੇ ਵੀ ਜਾ ਸਕਦਾ, ਕੋਈ ਪਸ਼ੂ ਮੇਲਾ ਹੈ, ਮੈਂ ਉੱਥੇ ਵੀ ਜਾ ਸਕਦਾ, ਕੋਈ ਪੀਡੀਐਫਏ ਦਾ ਸੈਮੀਨਾਰ ਹੈ, ਮੈਂ ਉੱਥੇ ਵੀ ਜਾ ਸਕਦਾ, ਕੋਈ ਲੁਧਿਆਣਾ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਕੋਈ ਸੈਮੀਨਾਰ ਹੈ, ਮੈਂ ਉੱਥੇ ਵੀ ਜਾ ਸਕਦਾ, ਕਿਉਂਕਿ ਮੈਨੂੰ ਪਤਾ ਹੈ ਵੀ ਮੈਂ ਆਪਦੇ ਬਿਜ਼ਨਸ ਨੂੰ ਇੱਕ ਆਟੋਮੈਟਿਕ ਮੋਡ ਤੇ ਲੈ ਗਿਆ ਵੀ ਮੈਂ ਉੱਥੇ ਹੋਵਾਂ ਜਾਂ ਨਾ ਹੋਵਾਂ, ਮੇਰਾ ਕੰਮ ਉੱਥੇ ਚੱਲੀ ਜਾਊਗਾ। ਪਰ ਜੇ ਤੁਸੀਂ ਸੋਚੋ ਵੀ ਆਪਾਂ ਇੱਕ self employment, self employment ਦਾ ਆਪਾਂ ਪੰਜਾਬੀ ਚ ਮਤਲਬ ਸਮਝੀਏ ਵੀ ਸਾਰਾ ਕੰਮ ਆਪਾਂ ਆਪ ਕਰਨਾ ਹੈ, ਉੱਥੇ ਆਪਾਂ ਨੂੰ ਇਹ ਚੀਜ਼ ਦੇ ਵਿੱਚ ਪਰੇਸ਼ਾਨੀ ਆ ਸਕਦੀ ਹੈ, ਕਿਉਂਕਿ ਤੁਹਾਨੂੰ ਆਪਾਂ ਸਾਰਿਆਂ ਨੂੰ ਪਤਾ ਹੀ ਆ, ਆਪਾਂ ਜ਼ਿਮੀਂਦਾਰਾਂ ਦੀਆਂ ਫੈਮਲੀਆਂ ਦੇ ਵਿੱਚੋਂ ਹੈਗੇ ਆ ਵੀ ਰਿਸ਼ਤੇਦਾਰੀ 'ਚ ਨਹੀਂ ਬੰਦਾ ਜਾ ਸਕਦਾ ਵੀ ਘਰੇ ਜਾ ਕੇ ਭਾਈ ਧਾਰਾਂ ਕੱਢਣੀਆਂ ਨੇ। ਤਾਂ ਆਪਾਂ ਨੂੰ ਜੇ ਆਪਾਂ ਘਰੇ ਰੱਖ ਕੇ ਡੰਗਰ ਆਪ ਕੰਮ ਕਰ ਰਹੇ ਹਾਂ ਤਾਂ ਆਪਾਂ ਨੂੰ ਬਿਜ਼ਨਸ ਨਹੀਂ ਕਹਾਂਗੇ, self employment ਕਹਾਂਗੇ। ਦੂਸਰੀ ਗੱਲ, ਉਹ ਇੱਕ ਆਪਣੀ ਐਕਟਿਵ ਇਨਕਮ ਹੈ। ਤਾਂ ਜੇ ਆਪਾਂ ਬਿਜ਼ਨਸ ਮਾਡਲ ਕਰਨਾ ਹੀ ਹੈ ਤਾਂ ਆਪਾਂ ਸੋਚੀਏ ਵੀ ਆਪਾਂ ਉਹਨੂੰ ਇੱਕ ਪੈਸਿਵ ਇਨਕਮ ਤੇ ਲੈ ਕੇ ਜਾਈਏ। ਪੈਸਿਵ ਇਨਕਮ ਜਿਹੜੀ ਵੀ ਆਪਣੀ ਮੌਜੂਦਗੀ ਤੋਂ ਬਿਨਾਂ ਚੱਲ ਸਕਦੀ ਹੈ। ਤਾਂ ਹੁਣ ਇਹ ਸਾਰੀ ਆਪਣੀ ਸੋਚ ਤੇ ਗੱਲ ਖੜੀ ਹੈ ਵੀ ਆਪਾਂ ਸਿਰਫ ਆਪਦੇ ਘਰ ਦੇ ਹਾਲਾਤ ਸੁਧਾਰਨੇ ਨੇ ਜਾਂ ਇੱਕ ਪੀੜ੍ਹੀ ਸੁਧਾਰਨੀ ਹੈ। ਜੇ ਹਾਲਾਤ ਸੁਧਾਰਨੇ ਨੇ ਤਾਂ ਆਪਾਂ ਸਹਾਇਕ ਧੰਦਾ ਵੀ ਕਰ ਸਕਦੇ ਹਾਂ, ਜੇ ਆਪਾਂ ਪੀੜ੍ਹੀ ਸੁਧਾਰਨੀ ਹੈ ਤਾਂ ਆਪਾਂ ਨੂੰ ਬਿਜ਼ਨਸ ਹੀ ਕਰਨਾ ਪਊ। ਚਾਹੇ ਆਪਾਂ ਬਿਜ਼ਨਸ ਕਰਨਾ ਹੈ, ਚਾਹੇ ਆਪਾਂ ਸਹਾਇਕ ਧੰਦਾ ਕਰਨਾ ਹੈ, ਇਹ ਸਾਰਾ ਕੁਝ ਡਿਪੈਂਡ ਕਰ ਰਿਹਾ ਆਪਣੀ ਸੋਚ ਤੇ। ਦੇਖੋ, ਕੰਮ ਤਾਂ ਕਰਨਾ ਹੀ ਹੈ, ਜੇ ਆਪਾਂ ਜੋ ਕੰਮ ਸੋਚ ਲਿਆ ਉਹ ਤਾਂ ਦੇਖੋ ਉਹਨਾਂ ਨੇ ਜਾਣਾ ਹੀ ਹੈ। ਜੇ ਆਪਾਂ ਸੋਚਿਆ ਵੀ ਆਪਾਂ ਨਹੀਂ, ਆਪਾਂ ਤਾਂ ਪੰਜ ਸੱਤ ਡੰਗਰਾਂ ਤੱਕ ਹੀ ਸੰਤੁਸ਼ਟ ਰਹਿਣਾ ਹੈ, ਤਾਂ ਆਪਾਂ ਪੰਜ ਸੱਤ ਤੱਕ ਹੀ ਰਹਾਂਗੇ। ਜੇ ਆਪਾਂ ਪੰਜਾਹ, ਸੱਤਰ, ਸੌ ਦਾ, ਪੰਜ ਸੌ ਦਾ ਨਹੀਂ ਸੋਚਾਂਗੇ ਤਾਂ ਆਪਾਂ ਉੱਥੇ ਪਹੁੰਚ ਸਕਦੇ ਨਹੀਂ। ਕੋਈ ਵੀ ਕੰਮ ਕਰਨ ਤੋਂ ਪਹਿਲਾਂ ਦਿਮਾਗ 'ਚ ਕੰਮ ਕਰਨਾ ਜ਼ਰੂਰੀ ਹੈ।
ਤਾਂ ਜਿਹੜੀ ਇਹ ਡਿਫਰੈਂਸ ਹੈ ਸਾਰਾ ਵੀ ਤੁਸੀਂ ਇਹਨੂੰ ਬਿਜ਼ਨਸ ਕਰਨਾ ਹੈ ਜਾਂ self employment ਕਰਨਾ ਹੈ, ਇਹ ਸਾਰਾ ਡਿਪੈਂਡ ਕਰਦਾ ਹੈ ਆਪਣੇ ਦਿਮਾਗ ਤੇ। ਜੇ ਤੁਹਾਡਾ ਦਿਮਾਗ ਇਜਾਜ਼ਤ ਦੇ ਰਿਹਾ ਹੈ, ਤੁਹਾਡਾ ਮਾਈਂਡ ਸੈਟ ਇੰਨਾ ਸਟਰੋਂਗ ਹੈ ਵੀ ਤੁਸੀਂ ਇਹਨੂੰ ਇੱਕ ਬਿਜ਼ਨਸ ਬਣਾ ਸਕਦੇ ਹੋ, ਤਾਂ ਤੁਸੀਂ self employment ਦੀ ਜਗ੍ਹਾ ਇਹਨੂੰ ਬਿਜ਼ਨਸ ਬਣਾਓ, ਕਿਉਂਕਿ ਜੇ ਆਪਾਂ ਕੰਮ ਕਰ ਹੀ ਰਹੇ ਹਾਂ ਤਾਂ ਆਪਾਂ ਨੂੰ ਚੰਗੀ ਤਰ੍ਹਾਂ ਕਰਨ ਦੀ ਕੋਸ਼ਿਸ਼ ਕਰੀਏ।